ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Awesome art channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ, ਤੇ ਅੱਜ ਵਾਲਾ ਡਿਜ਼ਾਈਨ ਜਿਹੜਾ ਬਹੁਤ ਸੋਹਣਾ ਤੇ ਬਹੁਤ ਸੌਖਾ ਡਿਜ਼ਾਈਨ ਹੈ। ਤੁਸੀਂ ਇਸ ਨੂੰ ਲੇਡੀਜ਼ ਕੋਟੀ ਤੇ ਪਾ ਸਕਦੇ ਜੇ, ਜੈਕਟ ਤੇ ਪਾ ਸਕਦੇ ਜੇ, ਤੇ ਹੋਰ ਛੋਟੇ ਬੱਚਿਆਂ ਦੀ ਕੋਟੀ ਤੇ ਵੀ ਤੁਸੀਂ ਇਹ ਵਾਲਾ ਡਿਜ਼ਾਈਨ ਜਿਹੜਾ ਪਾ ਸਕਦੇ ਜੇ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਬਹੁਤ ਹੀ ਸੌਖਾ ਡਿਜ਼ਾਈਨ ਹੈ। ਮੈਂ ਇਸ ਨੂੰ ਕਰੀਮ ਰੰਗ ਦੀ ਉਹ ਵੂਲ ਤੇ ਬਣਾਵਾਂਗੀ, ਤੇ ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਵਿੱਚ ਬਣਾ ਕੇ ਰੈਡੀ ਕਰ ਸਕਦੇ ਜੇ। ਸਿੱਧੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਏਗਾ ਤੇ 4-4 ਦੇ ਹਿਸਾਬ ਨਾਲ ਇਹਦੇ ਵਿੱਚ ਕੁੰਡੇ ਪੈਣੇ ਨੇ। 4-4 ਦੇ ਹਿਸਾਬ ਨਾਲ ਕੁੰਡੇ ਪਾ ਕੇ ਤੇ ਆਪਾਂ ਤਿੰਨ ਕੁੰਡੇ ਵਾਧੂ ਪਾਉਣੇ ਨੇ ਤੇ ਡਿਜ਼ਾਈਨ ਜਿਹੜਾ ਸਾਡਾ ਬਿਲਕੁਲ ਪੂਰਾ ਆ ਜਾਏਗਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਡਿਜ਼ਾਈਨ ਕਿਵੇਂ ਦਾ ਲੱਗਾ ਹੈ। ਤੇ ਮੇਰੇ ਦੂਸਰੇ ਚੈਨਲ ਨੂੰ ਵੀ ਜ਼ਰੂਰ ਸਪੋਰਟ ਕਰੋ, ਜਿਸ ਦਾ ਨਾਮ ਹੈ ਸੂਟਾਂ ਦੇ ਸ਼ੌਕੀਨ, ਤੇ ਉਸ ਦਾ ਲਿੰਕ ਵੀ ਮੈਂ ਹਰ ਰੋਜ਼ ਜਿਹੜਾ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੁੰਦਾ ਹੈ, ਤੇ ਤੁਸੀਂ ਉਸ ਚੈਨਲ ਨੂੰ ਵੀ ਇਸੇ ਚੈਨਲ ਦੀ ਤਰ੍ਹਾਂ ਸਪੋਰਟ ਜ਼ਰੂਰ ਕਰੋ, ਤੁਹਾਡੇ ਬਹੁਤ ਹੀ ਧੰਨਵਾਦੀ ਹੋਵਾਂਗੇ। ਹੁਣ ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ, ਸਿੱਧੇ ਪਾਸਿਓਂ ਪਹਿਲਾ ਕੁੰਡਾ ਉਤਾਰ ਲਿਆ, ਦੋ ਕੁੰਡੇ ਉਲਟੇ ਬਣਾਵਾਂਗੇ। ਧਾਗਾ ਬੈਕ ਸਾਈਡ ਤੇ ਕਰਕੇ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਉਣੇ ਆ। ਇਸ ਤਰ੍ਹਾਂ ਪਹਿਲਾਂ ਇੱਕ ਬਣਾ ਲਿਆ, ਵਿੱਚ ਧਾਗਾ ਘੁਮਾ ਲਿਆ, ਇੱਕ ਵਾਰ ਫਿਰ ਬਣਾ ਲਿਆ, ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣ ਗਏ। ਫਿਰ ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਫਿਰ ਇੱਕ ਕੁੰਡੇ ਤੋਂ ਤਿੰਨ ਕੁੰਡੇ। ਪੂਰੀ ਸਿਲਾਈ ਆਪਾਂ ਇਹੀ ਚਾਰ ਕੁੰਡੇ ਰਿਪੀਟ ਕਰਦੇ ਜਾਣਾ। ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡੇ ਤੋਂ ਤਿੰਨ ਕੁੰਡੇ। ਤੇ ਡਿਜ਼ਾਈਨ ਐਂਡ ਤੱਕ ਵੇਖਿਓ, ਇਹ ਨਾ ਸਮਝਿਓ ਕਿ ਪੁਰਾਣੇ ਡਿਜ਼ਾਈਨ ਵਰਗਾ ਹੀ ਡਿਜ਼ਾਈਨ ਹੈ, ਬਿਲਕੁਲ ਨਵਾਂ ਡਿਜ਼ਾਈਨ ਬਣਾਵਾਂਗੇ ਆਪਾਂ। ਤਿੰਨ ਕੁੰਡੇ ਫੇਰ ਉਲਟੇ, ਧਾਗਾ ਪਿੱਛੇ, ਇੱਕ ਕੁੰਡੇ ਤੋਂ ਤਿੰਨ ਕੁੰਡੇ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਲਾਸਟ ਤੇ ਉਲਟੇ ਬਣਾਵਾਂਗੇ ਤੇ ਲਾਸਟ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਸਿੱਧਾ ਬਣਾ ਲੈਣਾ। ਪਹਿਲੀ ਸਿਲਾਈ ਬਣ ਗਈ। ਹੁਣ ਆ ਗਏ ਹਾਂ ਦੂਸਰੀ ਸਿਲਾਈ ਤੇ। ਪਹਿਲਾ ਕੁੰਡਾ ਉਲਟਾ ਬਣਾ ਲਿਆ, ਫਿਰ ਧਾਗਾ ਬੈਕ ਸਾਈਡ ਤੇ ਕਰਕੇ ਦੋ ਕੁੰਡੇ ਸਿੱਧੇ ਬਣਾ ਲਾਂਗੇ ਜਿਹੜੇ ਉਧਰੋਂ ਉਲਟੇ ਬਣਾਏ ਸੀ। ਜਿਹੜੇ ਹੁਣ 1 ਤੋਂ 3 ਕੀਤੇ ਸੀ, ਇਹਨਾਂ ਨੂੰ ਆਪਾਂ ਉਲਟੇ ਬਣਾ ਲੈਣਾ। ਇਹਨਾਂ ਤਿੰਨਾਂ ਕੁੰਡਿਆਂ ਨੂੰ ਉਲਟੇ ਬਣਾ ਲਿਆ, ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ। ਹੁਣ ਇਹ ਵਾਲੀ ਪੂਰੀ ਸਿਲਾਈ ਇਸੇ ਤਰ੍ਹਾਂ ਬਣਨੀ ਹੈ, ਤਿੰਨ ਸਿੱਧੇ, ਤਿੰਨ ਉਲਟੇ, ਤਿੰਨ ਸਿੱਧੇ, ਤਿੰਨ ਉਲਟੇ। ਪੂਰੀ ਸਿਲਾਈ ਜਿਹੜੀ ਆਪਾਂ ਦੂਸਰੀ ਸਿਲਾਈ ਸਾਡੀ ਇਸੇ ਤਰੀਕੇ ਦੇ ਨਾਲ ਹੀ ਬਣਦੀ ਜਾਣੀ ਹੈ।
ਜਿਹੜੇ ਉੱਧਰੋਂ ਉਲਟੇ ਸੀ ਇੱਧਰੋਂ ਸਿੱਧੇ ਬਣਨੇ, ਜਿਹੜੇ ਇੱਧਰੋਂ ਸਿੱਧੇ ਉੱਧਰੋਂ ਉਲਟੇ ਬਣਨੇ। ਲਾਸਟ ਤੇ ਸਾਡੇ ਕੋਲੋਂ ਦੋ ਕੁੰਡੇ ਸਿੱਧੇ ਬਣਨਗੇ ਤੇ ਲਾਸਟ ਵਾਲਾ ਜਿਹੜਾ ਇਹ ਆਪਾਂ ਉਲਟਾ ਬਣਾਵਾਂਗੇ ਕਿਉਂਕਿ ਇਹ ਉਲਟੀ ਸਿਲਾਈ ਹੈ। ਦੋ ਸਿਲਾਈਆਂ ਬਣ ਗਈਆਂ। ਹੁਣ ਤੀਸਰੀ ਸਿਲਾਈ ਵੇਖੋ ਕਿਵੇਂ ਬਣਾਉਣੀ ਆ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਕ ਕੁੰਡਾ ਉਲਟਾ ਬਣਾਉਣਾ ਹੈ। ਹੁਣ ਧਾਗਾ ਬੈਕ ਸਾਈਡ ਤੇ ਕਰਕੇ ਇਹ ਜਿਹੜਾ ਕੁੰਡਾ ਇਹਨੂੰ ਇਹ ਵਾਲੇ ਕੁੰਡੇ ਦੇ ਨਾਲ ਇਸ ਤਰ੍ਹਾਂ ਇਕੱਠਾ ਬੁਣ ਦੇਣਾ। ਫਿਰ ਆਹ ਵਾਲਾ ਕੁੰਡਾ ਸਿੱਧਾ। ਹੁਣ ਇਹ ਕੁੰਡੇ ਨੂੰ ਇਸ ਤਰ੍ਹਾਂ ਮੂੰਹ ਪਲਟਾ ਕੇ ਆਪਾਂ ਤੇ ਇਹਨੂੰ ਫਿਰ ਇਸ ਤਰ੍ਹਾਂ ਸਿੱਧਾ ਬੁਣ ਦੇਣਾ। ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਪਹਿਲਾਂ ਇਸ ਤਰ੍ਹਾਂ ਸਿੱਧਾ ਬਣਾਉਣਾ, ਫਿਰ ਸੈਂਟਰ ਵਾਲਾ ਕੁੰਡਾ ਵੀ ਸਿੱਧਾ ਬਣਾਉਣਾ, ਫਿਰ ਇਹ ਵਾਲੇ ਕੁੰਡੇ ਦਾ ਮੂੰਹ ਇਸ ਤਰ੍ਹਾਂ ਘੁਮਾ ਕੇ ਬੈਕ ਲੂਪ ਦੇ ਨਾਲ ਦੋ ਤੋਂ ਇੱਕ ਕਰ ਦੇਣਾ। ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਇੱਕ ਕੁੰਡਾ ਸਿੱਧਾ, ਫਿਰ ਆਹ ਵਾਲੇ ਕੁੰਡੇ ਦਾ ਆਪਾਂ ਮੂੰਹ ਘੁਮਾ ਲੈਣਾ ਵਾ ਤੇ ਬੈਕ ਲੂਪ ਦੇ ਨਾਲ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਇੱਕ ਕੁੰਡਾ ਸਿੱਧਾ, ਫਿਰ ਇਸ ਤਰ੍ਹਾਂ ਕੁੰਡਾ ਘੁਮਾ ਕੇ ਬੈਕ ਲੂਪ ਦੇ ਨਾਲ ਦੋ ਕੁੰਡਿਆਂ ਤੋਂ ਇੱਕ ਕੁੰਡਾ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਲਾਸਟ ਵਾਲਾ ਕੁੰਡਾ ਸਿੱਧਾ। ਇਹ ਸਾਡੀ ਤੀਸਰੀ ਸਿਲਾਈ ਬਣ ਗਈ। ਹੁਣ ਚੌਥੀ ਸਿਲਾਈ ਵੇਖੋ ਕਿਵੇਂ ਬਣੇਗੀ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਬੈਕ ਸਾਈਡ ਤੇ ਕਰਾਂਗੇ, ਇੱਥੇ ਦੋ ਕੁੰਡੇ ਸਿੱਧੇ ਬਣਾਵਾਂਗੇ, ਫਿਰ ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, 1, 2 ਤੇ 3, ਫਿਰ ਇੱਕ ਕੁੰਡਾ ਉਲਟਾ, ਫਿਰ ਤਿੰਨ ਕੁੰਡੇ ਸਿੱਧੇ, 1, 2, 3, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ ਤੇ ਲਾਸਟ ਵਾਲਾ ਕੁੰਡਾ ਉਲਟਾ। ਇਹ ਸਾਡੀਆਂ ਚਾਰ ਸਿਲਾਈਆਂ ਬਣ ਗਈਆਂ। ਹੁਣ ਅਸੀਂ ਆ ਗਏ ਹਾਂ ਪੰਜਵੀਂ ਸਿਲਾਈ ਤੇ। ਪੰਜਵੀਂ ਸਿਲਾਈ 'ਚ ਡਿਜ਼ਾਈਨ ਵੇਖੋ ਤੁਸੀਂ ਕਿਵੇਂ ਬਣਾਉਣਾ ਹੈ। ਇੱਥੇ ਸਭ ਤੋਂ ਪਹਿਲਾਂ ਕੁੰਡਾ ਆਪਾਂ ਉਤਾਰ ਲਿਆ, ਫਿਰ ਇਹ ਜਿਹੜਾ ਇੱਕ ਕੁੰਡਾ ਹੈ ਇਹਦੇ ਤੋਂ ਆਪਾਂ ਇਸ ਤਰ੍ਹਾਂ ਕਰਕੇ ਇੱਕ ਤੇ ਇੱਕ ਵਾਰ ਇਹਨੂੰ ਦੁਬਾਰਾ ਇਸ ਤਰ੍ਹਾਂ ਬੁਣਨਾ ਹੈ ਤੇ ਦੋ ਕੁੰਡੇ ਬਣ ਗਏ ਸਾਡੇ। ਇੱਕ ਕੁੰਡੇ ਤੋਂ ਦੋ ਕੁੰਡੇ ਬਣ ਗਏ। ਧਾਗਾ ਆਪਣੀ ਵਾਲੀ ਸਾਈਡ ਕਰ ਲੈਣਾ, ਤਿੰਨ ਕੁੰਡੇ ਉਲਟੇ, 1, 2 ਤੇ 3। ਧਾਗਾ ਪਿੱਛੇ ਕਰਕੇ ਹੁਣ ਇਹ ਵਾਲੇ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾਉਣੇ ਆ। ਇੱਕ ਵਿੱਚ ਇਸ ਤਰ੍ਹਾਂ ਧਾਗਾ ਘੁਮਾ ਲਿਆ, ਫਿਰ ਦੁਬਾਰਾ ਹੁਣ ਲਿਆ, ਇੱਕ ਤੋਂ ਤਿੰਨ ਕੁੰਡੇ ਹੋ ਗਏ। ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡੇ ਤੋਂ ਤਿੰਨ ਕੁੰਡੇ। ਪੰਜਵੀਂ ਸਿਲਾਈ ਬਣ ਰਹੀ ਹੈ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡੇ ਤੋਂ ਤਿੰਨ ਕੁੰਡੇ, ਧਾਗਾ ਆਪਣੇ ਵਾਲੀ ਸਾਈਡ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਇਹ ਜਿਹੜਾ ਇੱਕ ਕੁੰਡਾ, ਇਹਦੇ ਤੋਂ ਹੁਣ ਆਪਾਂ ਦੋ ਕੁੰਡੇ ਬਣਾਉਣੇ ਆ। ਪਹਿਲਾਂ ਇੱਕ ਵਾਰੀ ਇਸ ਤਰ੍ਹਾਂ ਬੁਣ ਲਿਆ, ਇੱਕ ਵਾਰੀ ਆਪਾਂ ਇਹਨੂੰ ਇਸ ਤਰ੍ਹਾਂ ਬੁਣ ਲਾਂਗੇ ਸਿੱਧਾ, ਲਾਸਟ ਵਾਲਾ ਕੁੰਡਾ ਸਿੱਧਾ। ਪੰਜਵੀਂ ਸਿਲਾਈ ਬਣ ਗਈ। ਹੁਣ ਆ ਗਏ ਆ ਛੇਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ, ਇੱਥੋਂ ਰਿਪੀਟ ਪੈਟਰਨ ਸ਼ੁਰੂ ਹੋ ਜਾਏਗਾ। ਤਿੰਨ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ। ਡਿਜ਼ਾਈਨ ਸੇਮ ਪਹਿਲਾਂ ਵਾਂਗੂ ਹੀ ਬਣਨਾ ਹੈ, ਪਰ ਥੋੜਾ ਚੇਂਜ ਹੋ ਕੇ ਦੂਸਰੇ ਕੁੰਡਿਆਂ ਤੇ ਬਣਨਾ। ਤਿੰਨ ਕੁੰਡੇ ਫੇਰ ਸਿੱਧੇ, ਫਿਰ ਤਿੰਨ ਕੁੰਡੇ ਉਲਟੇ। ਜਿਹੜੇ ਆਪਾਂ 1 ਤੋਂ 3 ਕੀਤੇ ਸੀ ਉਹ ਉਲਟੇ ਬਣਨੇ ਨੇ, ਜਿਹੜੇ ਉਧਰੋਂ ਉਲਟੇ ਤਿੰਨ ਬਣੇ ਸੀ ਇਧਰੋਂ ਸਿੱਧੇ ਬਣਨੇ ਨੇ। ਬਹੁਤ ਪਿਆਰਾ ਛੋਟਾ ਛੋਟਾ ਜਿਹਾ ਡਿਜ਼ਾਈਨ ਹੈ। ਤੁਸੀਂ ਇਸ ਨੂੰ ਲੇਡੀਜ਼ ਦੀ ਕੋਟੀ ਤੇ, ਜੈਕਟ ਤੇ ਕਿਤੇ ਵੀ ਪਾਓਗੇ ਤੇ ਬਹੁਤ ਹੀ ਸੋਹਣਾ ਲੱਗੇਗਾ। ਕਰੀਮ ਰੰਗ ਤੇ ਬਹੁਤ ਪਿਆਰਾ ਲੱਗਦਾ ਹੈ, ਵਾਈਟ ਤੇ, ਲਾਈਟ ਪਿੰਕ ਤੇ, ਲਾਈਟ ਲਾਈਟ ਸ਼ੇਡਾਂ ਤੇ ਇਹ ਵਾਲਾ ਕਲਰ ਡਿਜ਼ਾਈਨ ਜਿਹੜਾ ਸੋਹਣਾ ਲੱਗਦਾ ਹੈ। ਹੁਣ ਛੇਵੀਂ ਸਿਲਾਈ ਬਣ ਗਈ। ਸੱਤਵੀਂ ਸਿਲਾਈ ਵੇਖੋ ਕਿਵੇਂ ਬਣਾਵਾਂਗੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਇੱਕ ਕੁੰਡਾ ਆਪਾਂ ਸਿੱਧਾ ਬਣਾਉਣਾ ਹੈ। ਇੱਕ ਕੁੰਡਾ ਸਿੱਧਾ ਬਣਾ ਲਿਆ। ਹੁਣ ਇਹ ਜਿਹੜਾ ਕੁੰਡਾ, ਇਹਨੂੰ ਇਸ ਤਰ੍ਹਾਂ ਪਲਟਾ ਕੇ 2 ਤੋਂ 1 ਕਰ ਦੇਣਾ। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇਹ ਦੋ ਕੁੰਡਿਆਂ ਤੋਂ ਫਿਰ ਇੱਕ ਕੁੰਡਾ ਕਰਾਂਗੇ ਸਿੱਧਾ ਬਣਾ ਕੇ, ਫਿਰ ਇੱਕ ਕੁੰਡਾ ਸਿੱਧਾ, ਫਿਰ ਇਹ ਵਾਲੇ ਕੁੰਡੇ ਦਾ ਆਪਾਂ ਇਸ ਤਰ੍ਹਾਂ ਕਰਕੇ ਮੂੰਹ ਘੁਮਾ ਲੈਣਾ, ਬੈਕ ਲੂਪ ਦੇ ਨਾਲ 2 ਤੋਂ 1 ਕਰਤਾ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, 2 ਤੋਂ 1 ਕੀਤਾ, ਫਿਰ ਇੱਕ ਸਿੱਧਾ ਬਣਾ ਲਿਆ। ਫਿਰ ਇਹ ਵਾਲੇ ਕੁੰਡੇ ਦਾ ਆਪਾਂ ਇਸ ਤਰ੍ਹਾਂ ਮੂੰਹ ਘੁਮਾ ਲੈਣਾ ਹੈ, ਫਿਰ ਬੈਕ ਲੂਪ ਦੇ ਨਾਲ 2 ਤੋਂ 1 ਕਰ ਦੇਣਾ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, 2 ਤੋਂ 1 ਕੀਤਾ, ਫਿਰ ਇੱਕ ਸਿੱਧਾ, ਫਿਰ ਮੂੰਹ ਘੁਮਾ ਕੇ ਕੁੰਡੇ ਦਾ ਬੈਕ ਲੂਪ ਦੇ ਨਾਲ 2 ਤੋਂ 1 ਕਰਾਂਗੇ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇੱਥੇ ਫਿਰ ਆਪਾਂ 2 ਤੋਂ 1 ਕੁੰਡਾ ਕਰ ਦੇਣਾ, ਫਿਰ ਇੱਕ ਕੁੰਡਾ ਸਿੱਧਾ ਤੇ ਲਾਸਟ ਵਾਲਾ ਵੀ ਸਿੱਧਾ ਹੀ ਬਣੇਗਾ। ਸੱਤਵੀਂ ਸਿਲਾਈ ਬਣ ਗਈ। ਹੁਣ ਆ ਗਏ ਹਾਂ ਅੱਠਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਇੱਕ ਕੁੰਡਾ ਉਲਟਾ ਬਣਾਉਣਾ ਹੈ, ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ, 1, 2, 3, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਫਿਰ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ। ਪੂਰੀ ਸਿਲਾਈ ਜਿਹੜੀ ਅੱਠਵੀਂ ਆ ਉਹ ਆਪਾਂ ਇਸ ਤਰੀਕੇ ਦੇ ਨਾਲ ਬਣਾਉਣੀ ਆ, ਇੱਕ ਉਲਟਾ, ਤਿੰਨ ਸਿੱਧੇ।
ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ, ਛੋਟਾ ਛੋਟਾ ਡਿਜ਼ਾਈਨ ਹੈ। ਵੇਖੋ, ਉਲਟੀ ਸਾਈਡ ਤੋਂ ਐਵੇਂ ਬਣਦਾ ਹੈ ਤੇ ਸਿੱਧੀ ਸਾਈਡ ਤੋਂ ਡਿਜ਼ਾਈਨ ਜਿਹੜਾ ਐਵੇਂ ਲੱਗਦਾ ਹੈ। ਬਹੁਤ ਹੀ ਸੋਹਣਾ ਲੱਗਦਾ ਹੈ ਡਿਜ਼ਾਈਨ, ਛੋਟਾ ਛੋਟਾ ਬਣਿਆ ਹੋਇਆ ਹੈ। ਤੇ ਜੇਕਰ ਤੁਹਾਨੂੰ ਵੀ ਇਹ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।